ਅੱਗੇ ਘਰ ਸਾਹਿਬ ਤੇ ਗੁਰਦੁਆਰਾ ਜੋਤਰੀ ਸਿੰਘ ਸਾਹਿਬ ਧਾਰਮਿਕ ਸਥਾਨਾਂ ਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਦੇ ਸੀ ਤੇ ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਇਹ ਖਰੀਦ ਲੈਂਦੀ ਸੀ ਤੋਂ ਨੂੰ ਅੱਗੇ ਮਹਿੰਗੇ ਰੇਟ ਤੇ ਵੇਚਦੇ ਸੀ ਜਿਸ ਦੇ ਵਿੱਚ ਜਸਬੀਰ ਸਿੰਘ ਉਰਫ ਜਾਨੀ ਉੱਤਰ ਦਰਸ਼ਨ ਸਿੰਘ ਵਾਸੀ ਆਲੀਆਂ ਤੇ ਕਮਲਪ੍ਰੀਤ ਸਿਰਫ ਸਿੰਘ ਉਰਫ ਬਾਵਾ ਉਰਫ ਸੁਮਨ ਇਹ ਲੇਟਨ ਰਿੰਦਰ ਸਿੰਘ ਇਹ ਇਹ ਮਲੇਰ ਕੋਟਲੇ ਦੇ ਆ ਜਿਹੜੇ ਸਟੂਡੈਂਟ ਨੇ ਸ ਬਾਬਾ ਬੰਦਾ ਸਿੰਘ ਬਹਾਦਰ ਇੰਜਨ ਕਾਲੇ ਵਿੱਚ ਫੜਦੇ ਸੀ ਇਹ ਮੋਟਰਸਾਈਕਲ ਇਹਨਾਂ ਨੇ ਚੋਰੀ ਦੇ ਖਰੀਦ ਲਿਆ ਸੀ ਤੇ ਅੱਗੇ ਵੇਚ ਦਿੰਦੇ ਸੀ ਇਸ ਤੋਂ ਇਲਾਵਾ ਇਹਨਾਂ ਤੇ ਗਿਰੋਹ ਦੇ ਵਿੱਚ ਇੱਕ ਜਗਜੀਤ ਸਿੰਘ ਪੁੱਤਰ ਬਹਾਦਰ ਸਿੰਘ ਆ ਪਾਸੇ ਬਰੋਂਗਾ ਇਹ ਥਾਣਾ ਮੋ ਇਹ ਹੁਣੇ ਜਸਰਾ ਕਲੋਨੀ ਰਹਿਦਾ ਨੇ ਜਸਰਾ ਕਲੋਨੀ ਗੋਬਿੰਦਗੜ੍ਹ ਦੇ ਵਿੱਚ ਰਹਿਦਾ ਇਹ ਮੋਟਰਸਾਈਕਲ ਖਰੀਦਦਾ ਸੀ ਤੇ ਅੱਗੇ ਖਰੀਦ ਕੇ ਅੱਗੇ ਵੇਚ ਦੇ ਦਿੰਦਾ ਸੀ ਇੱਧਰ ਚ ਪਹਿਲਾਂ ਵੀ 2-3 ਮੁਕਦਮੇ ਐ ਐਨਡੀਪੀਐਸ ਦੇ ਦਰਜ ਨੇ ਇਹ ਚੋਰੀ ਦੇ ਮੁਕਦਮੇ ਇੱਧੇ ਸੇ ਦਰਜ ਨੇ ਜਿਨ੍ਹਾਂ ਇਹਨਾਂ ਨੂੰ ਮੁਖਬਰੀ ਤੇ ਗ੍ਰਿਫਤਾਰ ਕੀਤਾ ਗਿਆ ਤੇ ਹੋਰ ਵੀ ਮੋਟਰਸਾਈਕਲ ਬਰਾਮਦ ਹੋਣ ਦੀ ਉਮੀਦ ਆ ਤੇ ਇਹਨਾਂ ਨੂੰ 3 ਦਿਨਾਂ ਦਾ ਪੁਲਿਸ ਰਿਮਾਂਡ ਜਿਹੜਾ ਜਸਵੀਰ ਸਿੰਘ ਤੇ ਕਮਲਪ੍ਰੀਤ ਸਿੰਘ ਦਾ ਇਨਾਂ ਦਾ ਹਾਸਲ ਕੀਤਾ ਗਿਆ ਤੇ ਇਹਨਾਂ ਨੂੰ ਫਿਰ ਸੁਣਵਾਈ ਆਦੂ 17 ਤਾਰੀਖ ਨੂੰ ਇਸ ਕੀਤਾ ਜਾਵੇਗਾ ਇਹ ਜਾਂਚ ਚੱਲ ਰਹੀ ਹੈ ਤੇ ਜਗਜੀਤ ਸਿੰਘ ਜਿਹੜਾ ਗੁਬਿੰਦਗੜ੍ਹ ਦਾ ਇਹਨਾਂ ਦਾ 14 ਦਿਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਸਾਹਮਣੇ ਦੇਤਾ ਜਿਨ੍ਹਾਂ ਨੂੰ ਨਾਂਬਾ ਜੇਲ੍ਹ ਬੰਦ ਅੱਜ ਕਰਾਇਆ ਜਾਵੇਗਾ ਇਹ ਕਿੰਨੇ ਮੋਟਰਸਾਈਕਲ ਰਿਕਵਰ ਹੋਏ ਮੋਟਰਸਾਈਕਲ ਟੋਟਲ 3 ਰਿਕਵਰ ਹੋਏ ਨੇ